ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਵਿੱਚ। ਤੇ 870 ਤੋਂ 893 ਤੱਕ ਆਪਾਂ ਬੋਲੀਆਂ ਲੈ ਕੇ ਆਏ ਹਾਂ। ਤੇ ਪਹਿਲੀਆਂ ਬੋਲੀਆਂ ਕਿੱਦਾਂ ਦਾ ਲੱਗੀਆਂ? ਬਹੁਤ ਪਿਆਰ ਮਿਲਿਆ, ਧੰਨਵਾਦ ਤੁਹਾਡਾ ਸਾਰਿਆਂ ਦਾ। ਚਲੋ ਆਪਾਂ ਸ਼ੁਰੂ ਕਰਦੇ ਹਾਂ ਨਵੀਆਂ ਬੋਲ। ਹਾਂਜੀ, ਇੱਕ ਕਮੈਂਟ ਆਇਆ ਸੀ, ਦੋਵੇਂ ਹੀ ਪੁਰਾਤਨ ਲੋਕ ਗੀਤ ਹਨ, ਦੋਵੇਂ ਗੀਤ ਹੀ ਸੁੰਦਰ ਹਨ, ਕਿਰਪਾ ਕਰਕੇ ਗੀਤ ਗਾਉਣ ਲੱਗਿਆਂ ਸਹੀ ਉਚਾਰਨ ਦਾ ਧਿਆਨ ਰੱਖਿਆ ਕਰੋ। ਹਾਂਜੀ, ਜ਼ਰੂਰ ਰੱਖਿਆ ਕਰਾਂਗੇ ਤੇ ਤੁਸੀਂ ਦੱਸ ਸਕਦੇ ਹੋ ਕਿਹੜੀਆਂ ਕਿਹੜੀਆਂ ਗਲਤੀਆਂ ਸੀ ਆਪਣੀਆਂ। ਠੀਕ ਹੈ ਜੀ, ਧੰਨਵਾਦ, ਤੁਸੀਂ ਬਹੁਤ ਧਿਆਨ ਦਿੱਤਾ ਤੇ ਇਦਾਂ ਹੀ ਕਮੈਂਟ ਕਰਦੇ ਰਹੋ। ਤੇ ਆਪਾਂ ਅਗਾਂਹ ਵੀ ਇਹ ਆਪਾਂ ਦੋ ਪਾਈਆਂ ਸੀ ਲੋਹੜੀ 'ਤੇ ਲੋਕ ਗੀਤ, ਉਹਨਾਂ ਦੇ ਵਿੱਚ ਆਪਾਂ ਨੂੰ ਕਮੈਂਟ ਆਇਆ ਸੀ। ਤੇ ਹੁਣ ਆਪਾਂ ਬੋਲੀਆਂ ਸ਼ੁਰੂ ਕਰਦੇ ਹਾਂ। ਆਲਾ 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 ਤੇਰੇ ਨਾ ਪਸੰਦ ਕੁੜੀਏ, ਤੇਰੇ ਨਾ ਪਸੰਦ ਕੁੜੀਏ, ਮੁੰਡਾ 15 ਮੁਰੱਬਿਆਂ ਵਾਲਾ, ਪਿੰਡ ਦਾ ਕੜਮ ਚੌਧਰੀ, ਪਿੰਡ ਦਾ ਕੜਮ ਚੌਧਰੀ, ਕੀ ਹੋ ਗਿਆ ਰਤਾ ਜੇ ਕਾਲਾ, ਸੁੱਕ ਕੇ ਤਵੀਤ ਹੋ ਗਿਆ, ਸੁੱਕ ਕੇ ਤਵੀਤ ਹੋ ਗਿਆ, ਤੇਰੇ ਰੂਪ ਦੀ ਫੇਰਦਾ ਮਾਲਾ, ਟੱਪ ਜਾ ਮੋਰਨੀਏ ਛਾਲ ਮਾਰ ਕੇ ਖਾ ਲਾ, ਟੱਪ ਜਾ ਮੋਰਨੀਏ ਛਾਲ ਮਾਰ ਕੇ ਖਾ ਲਾ, ਟੱਪ ਜਾ ਮੋਰਨੀਏ। ਕੱਦ ਸਰ੍ਹੋਂ ਦੇ ਬੂਟੇ ਵਰਗਾ, ਕੱਦ ਸਰ੍ਹੋਂ ਦੇ ਬੂਟੇ ਵਰਗਾ, ਤੁਰਦਾ ਨੀਵੀਂ ਪਾ ਕੇ, ਨੀ ਬੜਾ ਮੋੜਿਆ ਨਹੀਂਓ ਮੁੜਦਾ, ਨੀ ਬੜਾ ਮੋੜਿਆ ਨਹੀਂਓ ਮੁੜਦਾ, ਵੇਖ ਲਿਆ ਸਮਝਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ ਮੁੰਡਾ ਗਲ ਦਾ ਤਬੀਤ ਬਣਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ ਮੁੰਡਾ ਗਲ ਦਾ ਤਬੀਤ ਬਣਾ ਕੇ। ਆਰੀ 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 ਲੱਛਾ ਪੁੱਛੇ ਬੰਤੀ ਨੂੰ, ਲੱਛਾ ਪੁੱਛੇ ਬੰਤੀ ਨੂੰ, ਤੇਰੀ ਕੈ ਮੁੰਡੇ ਨਾਲ ਯਾਰੀ, ਉਹਨਾਂ ਦਾ ਕੀ ਗਿਣਨਾ, ਉਹਨਾਂ ਦਾ ਕੀ ਗਿਣਨਾ, ਮੇਰੇ ਯਾਰਾਂ ਦੀ ਗਿਣਤੀ ਭਾਰੀ। ਇੱਕ ਤਾਂ ਪਕਾਵੇ ਰੋਟੀਆਂ, ਇੱਕ ਤਾਂ ਪਕਾਵੇ ਰੋਟੀਆਂ, ਦੂਜਾ ਜਾਵੇ ਰਾੜੀ ਵੇ, ਤੀਜਾ ਦਾਲ ਧਰੇ, ਤੀਜਾ ਦਾਲ ਧਰੇ ਖੂਬ ਮਸਾਲਿਆਂ ਵਾਲੀ, ਨੀ ਚੌਥਾ ਦੁੱਧ ਰਿੜਕੇ, ਚੌਥਾ ਦੁੱਧ ਰਿੜਕੇ, ਪੰਜਵਾਂ ਪੂੰਝੇ ਮਧਾਣੀ ਵੇ, ਛੇਵਾਂ ਕੁਤਰਾ ਕਰੇ, ਛੇਵਾਂ ਕੁਤਰਾ ਕਰੇ, ਸੱਤਵਾਂ ਪਿਆਵੇ ਮੱਝੀਆਂ ਨੂੰ ਲਿਆਵੇ, ਅੱਠਵੇਂ ਨੂੰ ਜ਼ੁਲਮ ਕਰਿਆ, ਬਹੁਤੀ ਪੀੜ ਲਈ ਝਾਂਜਰਾਂ ਵਾਲੀ ਵੇ, ਐ ਤਾਂ ਚੜ੍ਹਿਆ ਪਤਲੋ, ਐ ਤਾਂ ਚੜ੍ਹ ਪਤਲੋ, ਜਿਹੜੀ ਰੇਲ ਕੇ ਬਰਾਬਰ ਜਾਵੇ ਵੇ, ਗੱਲ ਸੁਣ ਤੂੰ ਮੁੰਡਿਆ, ਗੱਲ ਸੁਣ ਤੂੰ ਮੁੰਡਿਆ, ਜੁੱਤੀ ਡਿੱਗ ਪਈ ਸਿਤਾਰਿਆਂ ਵਾਲੀ, ਡਿੱਗ ਪਈ ਤੇ ਡਿੱਗ ਪੈਣ ਦੇ, ਡਿੱਗ ਪਈ ਤੇ ਡਿੱਗ ਪੈਣ ਦੇ, ਇੱਕ ਦੀਆਂ ਦਵਾ ਦੂੰ 40, ਨਿਉ ਕੇ ਚੱਕ ਪਤਲੋ ਗੱਦ ਘੁੰਗਰੂਆਂ ਵਾਲੀ, ਨਿਉ ਕੇ ਚੱਕ ਪਤਲੋ ਗੱਦ ਘੁੰਗਰੂਆਂ ਵਾਲੀ। ਗਾਨੀ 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 ਵੇ, ਮੂੰਹ ਦਾ ਮਿੱਠਾ ਬੋਲੜਾ, ਮੂੰਹ ਦਾ ਮਿੱਠਾ ਬੋਲੜਾ, ਪਰ ਦਿਲ ਵਿੱਚ ਰੱਖੇ ਬੇਈਮਾਨੀ ਵੇ, ਪਿੰਡ ਵਿੱਚ ਚੱਲੀ ਚਰਚਾ, ਪਿੰਡ ਵਿੱਚ ਚੱਲੀ ਚਰਚਾ, ਸਾਡਾ ਹੋਰ ਨਹੀਂ ਕੋਈ ਸਾਨੀ ਵੇ, ਸੂਹਾ ਰੰਗ ਲਾਲ ਬੁੱਲੀਆਂ, ਸੂਹਾ ਰੰਗ ਲਾਲ ਬੁੱਲੀਆਂ, ਪਾ ਲਈ ਤੇਰੀ ਨਿਸ਼ਾਨੀ ਵੇ, ਚੱਲ ਗਿਆ ਮੋਰ ਬਣ ਕੇ, ਮੇਰੀ ਡਿੱਗ ਪਈ ਚਰੀ ਵਿੱਚ ਗਾਨੀ ਵੇ, ਚੱਲਿਆ ਮੋਰ ਬਣ ਕੇ, ਮੇਰੀ ਡਿੱਗ ਪਈ ਚਰੀ ਵਿੱਚ ਗਾਨੀ।
ਕੱਦੂ ਨੀ ਗਵਾਂਢਣੇ, ਕੱਦੂ ਨੀ ਗਵਾਂਢਣੇ, ਕੈਦ ਕਰਾ ਕੇ ਛੱਡੂ ਨੀ ਗਵਾਂਢਣੇ, ਕੈਦ ਕਰਾ ਕੇ ਛੱਡੂ ਨੀ ਗਵਾਂਢਣੇ। ਇਸ਼ਕ ਮੁਸ਼ਕ ਦੇ ਗੁੱਝੇ ਨਾ ਰਹਿੰਦੇ, ਇਸ਼ਕ ਮੁਸ਼ਕ ਗੁੱਝੇ ਨਾ ਰਹਿੰਦੇ, ਲੋਕ ਸਿਆਣੇ ਕਹਿੰਦੇ ਨੀ। ਬਾਗਾਂ ਦੇ ਵਿੱਚ ਕਲੀਆਂ ਉੱਤੇ, ਬਾਗਾਂ ਦੇ ਵਿੱਚ ਕਲੀਆਂ ਉੱਤੇ ਆਣ ਕੇ ਭੌਰ ਬਹਿੰਦੇ ਨੀ। ਲੋਕੀ ਭੈੜੇ ਸ਼ੱਕ ਕਰਦੇ, ਲੋਕੀ ਭੈੜੇ ਸ਼ੱਕ ਕਰਦੇ, ਚਿੱਟੇ ਦੰਦ ਹੱਸਣੋਂ ਨਾ ਰਹਿੰਦੇ। ਲੋਕੀ ਭੈੜੇ ਸ਼ੱਕ ਕਰਦੇ, ਚਿੱਟੇ ਦੰਦ ਹੱਸਣੋਂ ਨਾ ਰਹਿੰਦੇ। ਹੋਰਾਂ ਤਾਂ ਜਾਨੀ ਘੋੜੇ ਲਿਆਏ, ਹੋਰਾਂ ਤਾਂ ਜਾਨੀ ਘੋੜੇ ਲਿਆਏ, ਕੁੜਮ ਲਿਆਇਆ ਟੱਟੂ ਨੀ ਮੰਨੋ ਦੇ ਜਾਣਾ ਵਿਹੜੇ ਦੇ ਵਿੱਚ ਜੜ ਪੱਟੂ, ਨੀ ਮੰਨੋ ਦੇ ਜਾਣਾ ਵਿਹੜੇ ਦੇ ਵਿੱਚ ਜੜ ਪੱਟੂ। ਆਰੀ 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 ਬ੍ਰਾਹਮਣਾਂ ਦੀ ਬੰਤੋ ਦੀ, ਬ੍ਰਾਹਮਣਾਂ ਦੀ ਬੰਤੋ ਦੀ, ਠੇਕੇਦਾਰ ਨਾਲ ਯਾਰੀ, ਅੱਧੀਏ ਦਾ ਮੁੱਲ ਪੁੱਛਦੀ, ਅੱਧੀਏ ਦਾ ਮੁੱਲ ਪੁੱਛਦੀ, ਫਿਰ ਬੋਤਲ ਪੀ ਗਈ ਸਾਰੀ। ਪੀ ਕੇ ਗੁੱਟ ਹੋ ਗਈ, ਪੀ ਕੇ ਗੁੱਟ ਹੋ ਗਈ, ਥਾਣੇਦਾਰ ਨੇ ਗੰਡਾਸੀ ਮਾਰੀ। ਦੇਖੀ ਧੀਏ ਮਰ ਨਾ ਜਾਈਂ, ਦੇਖੀ ਧੀਏ ਮਰ ਨਾ ਜਾਈਂ, ਮੇਰੀ ਦੁੱਧ ਮੱਖਣਾ ਦੀ ਪਾਲੀ। ਦੇਖੀ ਧੀਏ ਮਰ ਨਾ ਜਾਈਂ, ਮੇਰੀ ਪੋਤਿਆਂ ਵਾਂਗ ਸ਼ਿੰਗਾਰੀ। ਸਾਹਿਬਾ ਮੂਣ ਬਣੀ, ਫਿਰ ਮਿਰਜ਼ਾ ਬਣਿਆ ਸ਼ਿਕਾਰੀ। ਸਾਹਿਬਾ ਮੂਣ ਬਣੀ, ਫਿਰ ਮਿਰਜ਼ਾ ਬਣਿਆ ਸ਼ਿਕਾਰੀ। ਸਾਹਿਬਾ ਮੂਣ ਬਣੀ। ਵੋਲਾ ਰੰਗ ਵਟਾਇਆ ਕੁੜੀ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਕੁੜੀ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਕੁੜੀ ਦੀ ਮਾਮੀ ਨੇ। ਟੇਰਾ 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 ਪਾਈ ਵੇ ਟਰੱਕ ਵਾਲਿਆ, ਤੇਰੇ ਵਰਗਾ ਪ੍ਰਾਹੁਣਾ ਮੇਰਾ। ਵੇ ਥੋੜ੍ਹੀ ਥੋੜ੍ਹੀ ਝੁਣ ਪੈਂਦੀ, ਥੋੜ੍ਹੀ ਥੋੜ੍ਹੀ ਝੁਣ ਪੈਂਦੀ, ਦੇਖ ਮੱਚ ਗਿਆ ਕਾਲਜਾ ਮੇਰਾ। ਲਾ ਲੈ ਦੋਸਤੀਆਂ, ਵਰਤ ਰੱਖੂੰਗੀ ਤੇਰਾ, ਲਾ ਲੈ ਦੋਸਤੀਆਂ, ਵਰਤ ਰੱਖੂੰਗੀ ਤੇਰਾ, ਲਾ ਲੈ ਦੋਸਤੀਆਂ। ਟੇਢੀ ਪਗੜੀ ਬੰਨ੍ਹੇ ਮੁੰਡਿਆ, ਟੇਢੀ ਪਗੜੀ ਬੰਨ੍ਹੇ ਮੁੰਡਿਆ, ਖੜ੍ਹੇ ਮੋੜ 'ਤੇ ਆ ਕੇ। ਵੇ ਇੱਕ ਚਿੱਤ ਕਰਦਾ ਵਿਆਹ ਕਰਵਾਵਾਂ, ਇੱਕ ਚਿੱਤ ਕਰਦਾ ਵਿਆਹ ਕਰਵਾਵਾਂ, ਇੱਕ ਚਿੱਤ ਕਰਦਾ ਲਾਵਾਂ ਯਾਰੀ। ਵੇ ਤੇਰੇ ਰੂਪ ਦੀਆਂ ਸਿਫਤਾਂ ਕਰੇ ਕੁਆਰੀ, ਤੇਰੇ ਰੂਪ ਦੀਆਂ ਸਿਫਤਾਂ ਕਰੇ ਕੁਆਰੀ, ਤੇਰੇ ਰੂਪ ਦੀਆਂ। ਭਲਾ ਜੀ ਪਾਊਡਰ ਦੇ, ਪਾਊਡਰ ਦੇ ਦੋ ਡੱਬੇ, ਭਲਾ ਜੀ ਪਾਊਡਰ ਦੇ, ਪਾਊਡਰ ਦੇ ਦੋ ਡੱਬੇ, ਲਾੜੇ ਭੈਣ ਨੂੰ ਖਸਮ ਕਰਾਈਏ ਸਾਰੇ ਪਿੰਡ ਦੇ ਗੱਬੇ, ਭਲਾ ਜੀ ਸਾਰੇ ਪਿੰਡ ਦੇ ਗੱਬੇ। ਬਹੁਤ ਸੋਹਣੀ ਬੋਲੀ ਹੈ। ਤੇ ਅੱਗੇ ਚਲੋ। ਰੜਕੇ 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 ਮੰਡੀ ਜਗਰਾਵਾਂ ਦੀ, ਮੰਡੀ ਜਗਰਾਵਾਂ ਦੀ, ਜਾਂਦੇ ਜੱਟ ਤੇ ਬਾਣੀਆ ਲੜ ਪਏ ਨੀ। ਬਾਣੀਆ ਹੇਠਾਂ ਸੁੱਟਿਆ, ਬਾਣੀਆ ਨੇ ਹੇਠਾਂ ਸੁੱਟਿਆ ਜੱਟ ਦੋਹਾਂ ਗੋਡਿਆਂ ਤੋਂ ਫੜ ਕੇ। ਢਾਣੀ ਮਿੱਤਰਾਂ ਦੀ ਆਊਗੀ ਗੰਡਾਸੇ ਫੜ ਕੇ, ਢਾਣੀ ਮਿੱਤਰਾਂ ਦੀ ਆਊਗੀ ਗੰਡਾਸੇ ਫੜ ਕੇ, ਢਾਣੀ ਮਿੱਤਰਾਂ ਦੀ।
ਭੂਕਾ ਮਾਏ ਮੇਰੀਏ, ਮੈਂ ਬੁੱਢੇ ਨੂੰ ਫੂਕਾਂ ਫੂਕਾਂ ਨੀ ਮਾਏ ਮੇਰੀਏ, ਮੈਂ ਬੁੱਢੇ ਨੂੰ ਫੂਕਾਂ ਫੂਕਾਂ ਨੀ ਮਾਏ ਮੇਰੀਏ। ਚਿੱਟਾ ਕੁੜਤਾ ਪਾਉਣਾ ਮੁੰਡਿਆ, ਚਿੱਟਾ ਕੁੜਤਾ ਪਾਉਣਾ ਮੁੰਡਿਆ, ਟੇਢਾ ਚਾਕ ਖਾ ਕੇ ਵੇ। ਇਹ ਡੱਬੀਦਾਰ ਤੂੰ ਬੰਨ੍ਹੇ ਚਾਦਰਾ, ਡੱਬੀਦਾਰ ਤੂੰ ਬੰਨ੍ਹੇ ਚਾਦਰਾ, ਕੁੜਤੇ ਨਾਲ ਮਿਲਾ ਕੇ ਵੇ। ਪਿਆਜ਼ੀ ਰੰਗ ਦੀ ਪਗੜੀ ਬੰਨ੍ਹਦਾ, ਪਿਆਜ਼ੀ ਰੰਗ ਦੀ ਪਗੜੀ ਬੰਨ੍ਹਦਾ, ਰੰਗ ਦੇ ਨਾਲ ਮਿਲਾ ਕੇ। ਕੁੜੀਆਂ ਤੈਂ ਪੱਟਦਾ, ਤੁਰਦਾ ਹੁਲਾਰਾ ਖਾ ਕੇ, ਕੁੜੀਆਂ ਤੈਂ ਪੱਟਦਾ, ਤੁਰਦਾ ਹੁਲਾਰਾ ਖਾ ਕੇ। ਆਰੇ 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 ਸ਼ੌਂਕੀ ਪੱਟੀਆਂ ਦੇ, ਸ਼ੌਕੀਨੀ ਪੱਟੀਆਂ ਨੂੰ, ਸੁਣ ਲੈ ਇਸ਼ਕ ਦੇ ਕਾਰੇ। ਇਸ ਇਸ਼ਕ ਨੇ ਸਿਖਰ ਦੁਪਹਿਰੇ, ਇਸ ਇਸ਼ਕ ਨੇ ਸਿਖਰ ਦੁਪਹਿਰੇ, ਕਈ ਲੁੱਟੇ ਕਈ ਮਾਰੇ। ਨੀ ਪਹਿਲਾਂ ਇਸ ਨੇ ਦਿੱਲੀ ਲੁੱਟੀ, ਪਹਿਲਾਂ ਇਸ ਨੇ ਦਿੱਲੀ ਲੁੱਟੀ, ਫੇਰ ਗਿਆ ਤਖਤ ਹਜ਼ਾਰੇ। ਸੋਹਣੀ ਸੂਰਤ ਦੇ ਸ਼ਰਤਾਂ ਲਾਉਣ ਕੁਆਰੇ, ਸੋਹਣੀ ਸੂਰਤ ਦੇ ਸ਼ਰਤਾਂ ਲਾਉਣ ਕੁਆਰੇ, ਸੋਹਣੀ ਸੂਰਤ ਤੇ। ਕੰਘੀ ਮਾਏ ਮੇਰੀਏ, ਮੈਂ ਬੁੱਢੜੇ ਨਾਲ ਮੰਗੀ ਮੰਗੀ ਨੀ ਮਾਏ ਮੇਰੀਏ, ਮੈਂ ਬੁੱਢੜੇ ਨਾਲ ਮੰਗੀ। ਤੇਰੀ ਮੇਰੀ ਲੱਗੀ ਦੋਸਤੀ, ਤੇਰੀ ਮੇਰੀ ਲੱਗੀ ਦੋਸਤੀ, ਲੱਗੀ ਸ਼ਤੂਤ ਦੇ ਛਾਵੇਂ ਵੇ। ਪਹਿਲਾਂ ਤੂਤ ਦੇ ਪੱਤੇ ਝੜ ਗਏ, ਪਹਿਲਾਂ ਤੂਤ ਦੇ ਪੱਤੇ ਝੜ ਗਏ, ਫੇਰ ਟਲੇ ਪਰਛਾਵੇਂ। ਐਡੀ ਤੂੰ ਮਰ ਜੇ ਮਿੱਤਰਾਂ ਨੂੰ ਤਰਸਾਵੇਂ, ਐਡੀ ਤੂੰ ਮਰ ਜੇ ਮਿੱਤਰਾਂ ਨੂੰ ਤਰਸਾਵੇਂ, ਐਡੀ ਤੂੰ ਮਰ ਜੇ। ਜਨੇਤੀਆਂ ਜ਼ੋਰੋਂ ਬੜੀ ਸਮਝਾਈ, ਜਨੇਤੀਆਂ ਜ਼ੋਰੋਂ ਬੜੀ ਸਮਝਾਈ, ਬਿੱਲੇ ਨਾਲ ਦੋਸਤੀ ਨਾ ਲਾਈਂ, ਬਿੱਲੇ ਨਾਲ ਦੋਸਤੀ ਨਾ ਲਾਈਂ। ਬਿੱਲਾ ਤੇਰਾ ਗੰਧੜਾ ਲਾਊ, ਰਗੜਾ ਖਾਊ ਦੁੱਧ ਮਲਾਈ। ਨਾ ਦੇ ਝਿੜਕਾਂ ਰੱਖੂ ਬਿੜਕਾਂ, ਨਾ ਦੇ ਝਿੜਕਾਂ ਰੱਖੂ ਬਿੜਕਾਂ, ਬਿੱਲਾ ਬਾਪ ਦਾ ਜਮਾਈ। ਨੀ ਉਹਨੇ ਬੱਧਨੀ ਨੇ ਛੜਿਆ, ਉਹਨੇ ਬੱਧਨੀ ਨੇ ਛੜਿਆ, ਸੱਧਣੀ ਨੇ ਹਰਾਮੀ। ਡਾਂਗ ਚਲਾਈ ਬਿੱਲਾ ਹੋ ਗਿਆ ਲੰਗਾ, ਬਿੱਲਾ ਹੋ ਗਿਆ ਲੰਗਾ, ਪੈ ਗਿਆ ਪੰਗਾ, ਥਾਣੇ ਪਰਚੀ ਵੇ ਪਾਈ। ਬਿੱਲਾ ਹੋ ਗਿਆ ਲੰਗਾ, ਪੈ ਗਿਆ ਪੰਗਾ, ਥਾਣੇ ਪਰਚੀ ਪਾਈ। ਆਲਾ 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 ਇਸ਼ਕ ਦਾ ਰੋਗ ਬੁਰਾ, ਇਸ਼ਕ ਦਾ ਰੋਗ ਬੁਰਾ, ਵੈਦ ਕੋਈ ਨਾ ਸਿਆਣਪ ਵਾਲਾ। ਨੀ ਮਾਰਿਆ ਇਸ਼ਕ ਦਿਆ, ਮਾਰਿਆ ਇਸ਼ਕ ਦਿਆ, ਰੱਬ ਵੀ ਨਾ ਰਖਵਾਲਾ। ਝਗੜੇ ਇਸ਼ਕੇ ਦੇ ਕੌਣ ਜੰਮੀਏ ਮਿਟਾਵਣ ਵਾਲਾ, ਝਗੜੇ ਇਸ਼ਕੇ ਦੇ ਕੌਣ ਜੰਮਿਆ ਮਿਟਾਵਣ ਵਾਲਾ, ਝਗੜੇ ਇਸ਼ਕੇ ਦੇ। ਕੋਠੇ 'ਤੇ ਸਿੱਟਿਆ ਛੰਨਾ ਕੁੜੇ, ਜੀਜੇ ਦੀ ਆਕੜ ਭੰਨਾਂ ਕੁੜੇ, ਜੀਜੇ ਦੀ ਆਕੜ ਭੰਨਾਂ ਕੁੜੇ।
ਉੱਚੀਆਂ ਝਰੀਆਂ ਸੰਘਣੇ ਬਾਜਰੇ, ਉੱਚੀਆਂ ਝਰੀਆਂ ਸੰਘਣੇ ਬਾਜਰੇ, ਦਿੱਤੀਆਂ ਬਹੁਤ ਦੁਹਾਈਆਂ ਨੀ, ਲੈ ਕੇ ਗੋਪੀਆਂ ਚੜ੍ਹ ਗਈ ਮਨੇ ਨੂੰ, ਲੈ ਕੇ ਗੋਪੀਆਂ ਚੜ੍ਹ ਗਈ ਮਨੇ ਨੂੰ, ਚੜ੍ਹ ਗਈ ਮਨੇ ਨੂੰ। ਚਿੜੀਆਂ ਖੂਬ ਉਡਾਈਆਂ, ਆ ਚੱਕ ਲੈ ਮਿੱਤਰਾ ਵੰਗਾਂ ਵੇਚਣ ਆਈਆਂ, ਆ ਚੱਕ ਲੈ ਮਿੱਤਰਾ ਵੰਗਾਂ ਵੇਚਣ ਆਈਆਂ, ਆ ਚੱਕ ਲੈ ਮਿੱਤਰਾ। ਮਣਕੇ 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 ਕੁੰਡ ਵਿੱਚ ਮੁਖ ਦਿਸਦਾ, ਕੁੰਡ ਵਿੱਚ ਮੁਖ ਦਿਸਦਾ, ਜਿਉਂ ਚੰਨ ਅੰਬਰਾਂ ਵਿੱਚ ਚਮਕੇ ਨੀ, ਹਵਾ ਦੇ ਵਿੱਚ ਮਹਿਕ ਘੁਲ ਗਈ, ਹਵਾ ਵਿੱਚ ਮਹਿਕ ਘੁਲ ਗਈ, ਜਦ ਤੁਰਦੀ ਏ ਹਿੱਕ ਤਣ ਕੇ ਨੀ, ਅੱਖੀਆਂ 'ਚੋਂ ਨੀਂਦ ਉੱਡ ਗਈ, ਅੱਖੀਆਂ 'ਚੋਂ ਨੀਂਦ ਉੱਡ ਗਈ, ਜਦੋਂ ਗਲੀਆਂ 'ਚ ਝਾਂਜਰਾਂ ਛਣਕੇ, ਤੈਨੂੰ ਲੈ ਕੇ ਨੀ ਉੱਡ ਜਾਂ ਕਬੂਤਰ ਬਣ ਕੇ, ਤੈਨੂੰ ਲੈ ਕੇ ਨੀ ਉੱਡ ਜਾਂ ਕਬੂਤਰ ਬਣ ਕੇ, ਤੈਨੂੰ ਲੈ ਕੇ ਨੀ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਜੇ ਲਾਈਕ ਕਰੋਗੇ ਤੇ ਮੈਂ ਹੋਰ ਵੀ ਵੱਧ ਤੋਂ ਵੱਧ ਬੋਲੀਆਂ ਲੈ ਕੇ, ਸੋਹਣੀਆਂ ਸੋਹਣੀਆਂ ਲੈ ਕੇ ਆਵਾਂਗੀ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਡੇ ਅੱਗੇ ਬੇਨਤੀ ਹੈ। ਤੇ ਮਿਲਦੇ ਆ ਨੈਕਸਟ।